ਨਾ ਫਿਰ ਜੇ ਤੈਨੂੰ ਐਡਾ ਹੈ ਤੂੰ ਲੈ ਜਾ, ਜੇ ਘਰ ਦਾ ਜਿੰਦਾ ਤੂੰ ਲੈ ਜਾ।
ਲੈ ਜੂੰਗੀ। ਚੱਲ ਬਾਪੂ ਚੱਲੀਏ ਫਿਰ, ਚੱਲ।
ਹਾਂ ਲੈ ਜਾ ਲੈ ਜਾ।
ਆਹ, ਲੈ ਗਏ ਤਾਂ ਥੱਕ ਗਏ ਬੋੜ ਸਿਆ, ਪਈਏ ਆਰਾਮ ਕਰੀਏ ਘੰਟਾ। ਆਹ, ਓਹ ਉਹਨੇ ਮੰਡੀ 'ਚ ਬੋਹੜ ਸੀਗੇ ਇੱਥੇ। ਆਹ ਮੇਰਾ ਸਕੂਲ ਸੀ ਬਈ, ਇੱਥੇ ਮੈਂ ਪੜ੍ਹਿਆ। ਆਹ ਦੇਖ ਕਿੰਨੀ ਹਰੀ ਭਰੀ ਛਾਂ ਸੀ। ਆਹ ਸਾਡਾ ਕਲਾਸਮੇਟ ਕਮਰਾ ਸੀ, ਇੱਥੇ ਅਸੀਂ ਦੋਸਤਾਂ ਨਾਲ ਬਹਿੰਦੇ। ਇੱਥੋਂ ਆਹ ਸਾਡਾ ਗਰਾਊਂਡ, ਇੱਥੇ ਅਸੀਂ ਬਹੁਤ ਖੇਡੇ, ਮਸਤੀਆਂ ਕੀਤੀਆਂ। ਅਤੇ ਆਹ ਬਹੁਤ ਵੱਡਾ ਬੋਹੜ, ਇੱਥੇ ਤੀਆਂ ਲੱਗਦੀਆਂ, ਬਹੁਤ ਪੀਂਘਾਂ ਪੈਂਦੀਆਂ, ਵੱਡੇ ਵੱਡੇ ਬੋਹੜ। ਇੱਥੇ ਪੁਰਾਣਾ ਨਿੰਮ ਬਹੁਤ ਵੱਡਾ, ਇੱਧਰ ਵੱਡਾ ਬੋਹੜ ਟੋਭੇ ਬਾਬਾ ਗੁਰਜਾਨ ਸਾਹਿਬ ਦਾ ਵੱਡਾ ਨਿੰਮ, ਇੱਧਰ ਇੱਕ ਵੱਡਾ ਬੋਹੜ। ਆਹ ਪੁਰਾਣਾ ਖੂਹ ਹੈ, ਆਹ ਖੂਹ ਆ ਪੁਰਾਣਾ। ਆਹ ਬਹੁਤ ਵੱਡਾ ਟੋਭਾ, ਇੱਥੇ ਇੱਕ ਵੱਡਾ ਸਾਰਾ ਬੋਹੜ ਲੱਗਿਆ, ਇੱਥੇ ਇੱਕ ਪਿੱਪਲ, ਪੁਰਾਣਾ ਖੂਹ ਸੀ ਇਹ।
ਲੈ ਚਾਹ ਤਾਂ ਮੈਂ ਫੇਰ ਹੀ ਬਣਾਉਂਗੀ, ਸੱਚ ਮੈਂ ਤਾਂ ਭੁੱਲ ਗਈ, ਜਵਾਕਾਂ ਦਾ ਤਾਂ ਟਾਈਮ ਹੋ ਗਿਆ। ਲੈ ਟਾਈਮ ਹੋਇਆ ਪਿਆ, ਮੈਂ ਬਾਪੂ ਨੂੰ ਕਹਾਂ ਜਾ। ਲੈ ਕਹਾਂ ਬਾਪੂ ਨੂੰ। ਬਾਪੂ, ਬਾਪੂ, ਲੈ ਬਾਪੂ ਕਿਹੜਾ ਗੱਲ ਸੁਣਦਾਗਾ, ਪਤਾ ਨਹੀਂ ਕਿੱਥੇ ਉਤਰਿਆ ਬੈਠਾ। ਬਾਪੂ ਗੱਲ ਸੁਣ,
ਹਾਂ ਬਾਈ,
ਮੈਂ ਤਾਂ ਐ ਕਹਿੰਦੀ ਸੀ ਜਵਾਕਾਂ ਦਾ ਟਾਈਮ ਹੋ ਗਿਆ ਸਕੂਲ ਦਾ, ਜਾ ਕੇ ਲਿਆਉਂਦਾ, ਤੂੰ ਕਿੱਥੇ ਸੁੱਤਾ ਰਹਿਣਾ ਸਾਰਾ ਦਿਨ?
ਉਹ ਮੈਂ ਤਾਂ ਸੁਪਨੇ 'ਚ ਨਾ ਆਪਦੀ ਜਵਾਨੀ ਪਹਿਰੇ ਯਾਦ ਆਉਣ ਲੱਗ ਗਏ ਸੀ ਮੈਨੂੰ। ਮੈਂ ਤਾਂ ਉੱਥੇ ਮੰਡੀ 'ਚ ਬੋਹੜਾਂ ਕੋਲੇ, ਉੱਥੇ ਜਿੱਥੇ ਪੁਰਾਣਾ ਬੋਹੜ ਨਹੀਂ ਹੁੰਦਾ ਸੀ, ਤੀਆਂ ਲੱਗਦੀਆਂ ਸੀ ਉੱਥੇ ਮੰਡੀ 'ਚ, ਵੱਡਾ ਬੋਹੜ ਸੀ ਸਕੂਲ ਕੋਲੇ। ਉਹ ਮੈਂ ਤਾਂ ਉਹ ਸੁਪਨਾ ਦੇਖੀ ਜਾਂਦਾ ਸੀ, ਮੈਂ ਤਾਂ ਉੱਧਰ ਵਗ ਗਿਆ ਸੀ।
ਬਾਪੂ ਤੂੰ ਕਿਹੜੇ ਬੋੜਾਂ ਦੇ ਸੁਪਨੇ ਲਈ ਜਾਨਾਗਾ? ਜਵਾਕਾਂ ਦਾ ਸਕੂਲ ਦਾ ਟਾਈਮ ਹੋ ਰਿਹਾ, ਲਿਆ ਜਾ ਕੇ, ਉੱਥੇ ਜਵਾਕ ਖੜੇ ਝਾਕੀ ਜਾਣਗੇ।
ਉਹ ਲਿਆਉਣਾ ਭਾਈ, ਕੋਈ ਨਾ ਲਿਆਉਣਾ ਬਿੰਦ, ਮੈਂ ਤਾਂ ਆਰਾਮ ਕਰਦਾ ਸੀ। ਆਰਾਮ ਕਿਹੜਾ ਕਰਨ ਦਿੰਦੇ ਹੋ ਤੁਸੀਂ? ਨਾਲੇ ਵਿਹਲਿਆਂ ਨੂੰ ਕਿਹੜਾ ਦੇਵੇ ਰੋਟੀਆਂ ਇੱਥੇ। ਉਹ ਬਿੰਦ ਝੱਟ ਪਿਆ ਸੀ, ਮੈਂ ਤਾਂ ਲਿਆਉਣਾ।
ਬਾਪੂ ਤੂੰ ਵਗ ਜਾ, ਜਵਾਕਾਂ ਮਗਰ ਕੋਈ ਕੁੱਤਾ ਨਾ ਪੈ ਜੇ, ਵਾਧੂ ਕਤੀੜ ਤੁਰੀ ਫਿਰਦੀ ਐ ਇੱਥੇ।
ਨਾਲੇ ਬਿੱਕਰ ਕਿੱਧਰ ਵਗ ਗਿਆ ਭਾਈ? ਉਹਨੂੰ ਭੇਜ ਦਿੰਦੇ, ਤੁਸੀਂ ਤਾਂ ਸਾਰਾ ਦਿਨ ਮੈਨੂੰ ਆਖੀ ਜਾਂਦੇ ਹੋ।
ਬਾਪੂ ਮੈਨੂੰ ਬਿੱਕਰ ਕਿਹੜਾ ਦੱਸ ਕੇ ਜਾਂਦਾ, ਇੱਥੇ ਫੱਟੇ ਤੇ ਬੈਠਾ ਤਾਂਸ ਕੁੱਟੀ ਜਾਂਦਾ ਹੋਣਾ, ਘਰੇ ਤਾਂ ਉਹ ਇੱਕ ਮਿੰਟ ਨਹੀਂ ਵੜਦਾ।
ਉਹ ਮੈਂ ਤਾਂ ਤਾਂ ਕਹਿੰਦਾ ਸੀ ਵੀ ਤੁਸੀਂ ਲਿਆਇਆ ਕਰੋ, ਇੱਕ ਤਾਂ ਮੇਰੀ ਨਿਗਾਹ ਘਟ ਗਈ, ਦੀਂਦਾ ਘੱਟ ਆ, ਨਾਲੇ ਮੈਨੂੰ ਸੁਣਦਾ ਨਹੀਂ ਹੈਗਾ। ਉੱਥੇ ਸੜਕ ਤੇ ਲੰਘਣ ਟੱਪਣ ਵਾਲੇ ਲੋਕ ਭਾਈ ਮੈਨੂੰ ਗਾਲਾਂ ਦੇਈ ਜਾਂਦੇ ਰਹਿੰਦੇ ਨੇ। ਹੁਣ ਤੁਸੀਂ ਆਪ ਲਿਆਇਆ ਕਰੋ।
ਕੰਮ ਵਾਰੀ ਨਹੀਂ ਦਿਖਦਾ, ਜਦੋਂ ਕੋਈ ਬੁੜੀ ਆ ਕੇ ਬਹਿ ਜਾਂਦੀ ਤੈਨੂੰ ਉਹਦੀ ਪਤਾ ਲੱਗ ਜਾਂਦਾ ਵੀ ਕੌਣ ਆ ਗਈ, ਉਹਦੀ ਲੱਗ ਜਾਂਦਾ ਗੱਲਾਂ ਮਾਰਨ।
ਉਹ ਲਿਆਉਣਾ ਭਾਈ, ਤੁਸੀਂ ਕਿਹੜਾ ਹਟਦੇ ਹੋ, ਮੰਨਦੇ ਤਾਂ ਮੇਰੇ।
ਹੋਰ ਵਗ ਜਾ ਬਾਪੂ, ਮੈਂ ਚਾਹ ਬਣਾਉਣੀ ਆ ਜਵਾਕਾਂ ਵਾਸਤੇ।
ਕੋਈ ਨਾ, ਮੈਂ ਲਿਆਉਣਾ ਜਾ।
ਵਗ ਜਾ।
ਰਾਵਣੇ ਰਾਵਣੇ, ਪਤਾ ਨਹੀਂ ਕਿੱਧਰ ਗਈ ਹੈਗੀ, ਨਾ ਸੁਣਦੀ ਹੈ ਨਾ ਵਾਸਤਾ।
ਹਾਂ, ਕੀ ਹੋ ਗਿਆ? ਇੰਨਾ ਉੱਚੀ ਉੱਚੀ ਕਿਉਂ ਰੌਲਾ ਪਾਉਣਾ ਨਾ, ਹੌਲੀ ਬੋਲ ਪਿਆ ਕਰ।
ਉਹ ਮੈਂ ਤਾਂ ਐਂ ਕਹਿੰਦਾ ਸਾਗ ਨੂੰ ਜੀ ਕਰੀ ਜਾਂਦਾ ਵੀ ਸਾਗ ਬਣਾ ਲੈ, ਹੋਰ ਦੱਸ ਕੀ ਮੈਂ ਕਹਿਣਾ ਸੀ।
ਜੀ ਜੀ ਤਾਂ ਬੱਕਰੇ ਨੂੰ ਵੀ ਕਰਦਾ।
ਤੂੰ ਤਾਂ ਪੁੱਠੀ ਐ, ਬੱਕਰਾ ਨਾ ਕਦੇ ਤੈਨੂੰ ਮੈਂ ਮੱਛੀ ਦੇ ਪਕੌੜੇ ਲਿਆ ਦਿਆਂ।
ਸਾਗ ਕਿਹੜਾ ਐਂ ਬਣ ਜਾਂਦਾ, ਸਾਰਾ ਦਿਨ ਲੱਗ ਜਾਂਦਾ ਸਾਗ ਤੇ। ਸਾਗ ਬਣਾਉਣਾ ਸੌਖਾ ਹੀ ਹੈਗਾ?
ਨਾ ਸਾਗ ਬਣਾਉਂਦੇ ਤਾਂ ਤੈਨੂੰ ਟਾਈਮ ਲੱਗਦਾ ਹੈਗਾ, ਜਦੋਂ ਟੀਵੀ ਦੇਖਦੀ ਹੁੰਦੀ ਆ ਉੱਥੇ ਨਾਟਕ ਦੇਖਣ ਹੁੰਦੇ ਆ, ਉਦੋਂ ਤੈਨੂੰ ਟਾਈਮ ਲੱਗ ਜਾਂਦਾ।
ਲੈ ਮੈਨੂੰ ਕਹਿਤਾ ਵੀ ਟੀਵੀ ਦੇਖਦੇ ਆ, ਤੇ ਤੂੰ ਸਾਰਾ ਦਿਨ ਤਾਂਸ ਕੁੱਟੀ ਜਾਂਦਾ ਰਹਿਣਾ, ਤੂੰ ਵੀ ਵਿਹਲੇ ਹੀ ਰਹਿਣਾ। ਮੈਂ ਟੀਵੀ ਤੇ ਕੋਈ ਚੱਜ ਦਾ ਤਾਂ ਸਿੱਖਦੀ ਆ, ਕਹਾਣੀਆਂ ਦੇਖਦੀ ਹੁੰਦੀ ਆ, ਮੈਂ ਕਿਹੜਾ ਊਂ ਹੀ ਬੈਠੀ ਰਹਿਣੀ ਆ ਟੀਵੀ ਤੇ।
ਜਿਹੜੀਆਂ ਕਹਾਣੀਆਂ ਤੁਸੀਂ ਟੀਵੀ ਤੇ ਦੇਖਦੀ ਹੋ ਉਹਨਾਂ ਤੇ ਅਸਰ ਵੀ ਕਰ ਲਿਆ ਕਰੋ। ਕਹਾਣੀਆਂ ਤੁਸੀਂ ਦੇਖਦੇ ਹੋ ਸਾਸ ਵੀ ਕਭੀ ਬਹੂ ਥੀ, ਨਾ ਸਾਸ ਬਣੀ ਆ ਨਾ ਬਹੂ ਬਣੀ ਅੱਜ ਤੱਕ।
ਮੇਰਾ ਤਾਂ ਜਦੋਂ ਕੁਝ ਬਣੂਗਾ ਉਦੋਂ ਦੇਖੀ ਜਾਊਗੀ, ਤੇ ਤੂੰ ਸਾਰਾ ਦਿਨ ਗੀਤ ਸੁਣਦਾ ਰਹਿਣਾ, ਤੂੰ ਤਾਂ ਬਣ ਗਿਆ ਮੇਜਰ ਰਾਜਸਥਾਨੀ।
ਚੰਗਾ ਚੰਗਾ, ਉਹ ਆ ਗਏ ਜਵਾਕ, ਕਰਦੇ ਚਾਹ, ਵਿਚਾਰੇ ਸਵੇਰ ਦੇ ਗਏ ਹੋਏ ਨੇਗੇ, ਭੁੱਖੇ ਮਰਦੇ ਹੋਣਗੇ।
ਪਤਾ ਮੈਨੂੰ, ਬਾਪੂ ਤੋਰਿਆ ਸੀ, ਤੂੰ ਤਾਂ ਘਰੇ ਨਹੀਂ ਵੜਦਾ, ਮੈਂ ਉਹਨੂੰ ਭੇਜਿਆ ਸੀ ਜਵਾਕ ਲੈਣ। ਹੁਣ ਮੈਂ ਚਾਹ ਤਾਂ ਕਰੂੰਗੀ।
ਧਰ ਲਾ ਧਰ ਲਾ, ਮਰੀ ਜੇ ਭਕਾਈ। ਬਾਪੂ ਕਿੱਧਰ ਭੱਜਿਆ? ਬਾਪੂ ਤਾਂ ਆ ਪਿਆ ਇੱਧਰ। ਬਾਪੂ ਮੈਂ ਮਸ਼ੀਨ ਵਾਲੇ ਪੈਸੇ ਦੇ ਆਵਾਂ, ਤੂੰ ਉਹ ਪਸ਼ੂ ਡੰਗਰ ਪਸ਼ੂ ਦੇਖ ਲੈ, ਨਾਲੇ ਗੋਹਾ ਗਾਹਾ ਹਟਾ ਦੀ, ਨਾਲੇ ਪਾਣੀ ਪਿਆ ਦੇ।
ਹਾਂ ਹਾਂ ਭਾਈ, ਦਿਆ ਦਿਆ, ਮਸ਼ੀਨਾਂ ਦੇ ਪੈਸੇ ਦਿਆ, ਨਾਲੇ ਜਿਹੜਾ ਮਾੜਾ ਮੋਟਾ ਕੋਈ ਲੈਣਾ ਦੇਣਾ ਨਿੱਕ ਸੁੱਕ ਉਹ ਵੀ ਨਿਮੇੜ ਦੇ ਟਾਈਮ ਨਾਲ, ਨਾਲੇ ਤੇ ਨਾਲੇ ਉਹ ਮੈਨੂੰ ਠੇਕੇਦਾਰਾਂ ਦਾ ਵੀ ਫੋਨ ਆਇਆ ਸੀ, ਉਹਨਾਂ ਦੇ ਵੀ ਦਿਆ ਹਿਸਾਬ ਕਿਤਾਬ।
ਠੇਕਿਆਂ ਦੇ ਹਾਂ ਮੈਂ ਦੇ ਕੇ ਆਊਂ, ਹੱਥ ਸ਼ਾਮ ਨੂੰ ਦੇ ਕੇ ਆਊਂ।
ਹਾਂ ਕਰਿਆ।
ਲੈ ਪਾਥੀਆਂ ਤਾਂ ਮੈਂ ਪੱਥਿਆ ਹੀ, ਤੇ ਪਸ਼ੂ ਨਾ ਨੀਰਾ ਡੋਲੀ ਜਾਂਦੇ ਆ, ਬਾਪੂ ਹੋ ਪਿਆਗਾ, ਉਹਨੂੰ ਕਹਿੰਦੀ ਆ ਵੀ ਪਾ ਕੇ ਆਊ ਉਹਨਾਂ ਨੂੰ ਆਟਾ ਊਟਾ। ਬਾਪੂ ਮੈਂ ਕਹਿੰਦੀ ਸੀਗੀ ਪਸ਼ੂ ਨੀਰਾ ਡੇਗੀ ਜਾਂਦੇ ਨੇ, ਨਾ ਤਾਂ ਉਹਨਾਂ ਨੂੰ ਆਟਾ ਲਾਇਆ, ਨਾਲੇ ਖਲ ਪਾਉਣਾ ਨਾ ਭੁੱਲ ਜੀ ਕਿਤੇ।
ਉਹ ਕਰ ਦਿੰਨਾ, ਤੁਸੀਂ ਤਾਂ ਸਾਰਾ ਦਿਨ ਮੈਨੂੰ ਨੌਕਰ ਬਣਾਈ ਰੱਖਦੇ ਹੋ। ਪਹਿਲਾਂ ਉਹ 100 ਕੰਮ ਗਿਣਿਆ ਗਿਆ, ਹੁਣ ਤੂੰ ਗਿਣਿਆ, ਤੇ ਆਪ ਵੀ ਕਰ ਲਿਆ ਕਰੋ ਮਾੜਾ ਮੋਟਾ ਕੁਛ, ਹਿਲਾ ਲਿਆ ਕਰੋ ਹੱਥ ਪੈਰ।
ਲੈ ਫਿਰ ਬਾਪੂ ਮੈਂ ਇਕੱਲੀ ਕੀ ਕਰਾਂ, ਮੈਨੂੰ ਤਾਂ ਆਪ ਸਾਰੇ ਕੰਮ ਨੇ, ਉਹ ਤਾਂ ਬਾਹਰ ਨੂੰ ਕਹਿ ਕੇ ਟੱਪ ਜਾਂਦਾਗਾ। ਹੁਣ ਮੈਂ ਗੋਹਾ ਪੱਥ ਕੇ ਆਈ ਆ, ਫਿਰ ਹੁਣ ਚੁੱਲ੍ਹੇ ਕਿੰਨੀ ਹੁੰਨੀ ਹੈਗੀ।
ਉਹ ਮੈਂ ਤਾਂ ਐਂ ਕਹਿੰਦਾ ਸੀ ਭਾਈ, ਕੋਈ ਦਵਾਈ ਤਾਂ ਨਹੀਂ ਲਿਆ ਕੇ ਗਾਲਦਾ, ਘੱਟੋ ਘੱਟ ਆਦਾ ਪਾ ਕੇ ਚਾਹ ਹੀ ਕਰ ਦੋ। ਉਵੇਂ ਮੈਨੂੰ ਤਾਂ ਖੰਘ ਹੋ ਰਹੀ ਹੈ ਕਿੰਨੇ ਦਿਨਾਂ ਦੀ, ਖੰਘ ਤਾਂ ਹਟਦੀ ਨਹੀਂ ਹੈਗੀ।
ਤੂੰ ਕਹਿਣਾ ਸੀ ਬਾਪੂ, ਵਿਕਰ ਲਿਆ ਦਿੰਦਾ ਦਵਾਈ। ਚੱਲ
ਉਹ ਮੈਨੂੰ ਕੌਣ ਲਿਆ ਕੇ ਦਿੰਦਾ? ਕੋਈ ਨਹੀਂ ਲਿਆਉਂਦਾ ਦਵਾਈ, ਉਹ ਕਿਹੜਾ ਮੇਰੀ ਸੁਣਦਾ ਗਾ, ਉਹ ਤਾਂ ਤਰਕੀ ਫੱਟੇ ਤੇ ਵਗ ਜਾਂਦਾ।
ਚੱਲ ਚਾਹ ਤਾਂ ਮੈਂ ਬਣਾ ਦਿੰਦੀ ਹੈਗੀ, ਆਦਾ ਪਾ ਕੇ ਬਣਾਉ।
ਲੈ ਦੇਖ ਲਾ, ਬੁੜੇ ਹੋਇਆਂ ਨੂੰ ਕਿਸੇ ਦੇ ਹੱਥਾਂ ਕਣੀ ਝਾਕਣਾ ਪੈਂਦਾ। ਜਦੋਂ ਜਵਾਨੀ ਪਹਿਰਾ ਸੀ ਉਦੋਂ ਬੋਹੜ ਤੋਂ ਪਿੱਛੇ ਬਿਨਾਂ ਕੋਈ ਗੱਲ ਨਹੀਂ ਸੀ ਕਰਦਾ।
ਲੈ ਬਾਪੂ ਚਾਹ। ਬਾਪੂ ਉਦੋਂ ਤਾਂ ਨਾ ਤੂੰ ਲੱਸੀ ਦੁੱਧ ਪੀਣੋਂ ਨਹੀਂ ਹਟਦਾ ਹੈਗਾ, ਤਾਂਹੀਓ ਤੈਨੂੰ ਖੰਘ ਹੋ ਜਾਂਦੀ ਹੈਗੀ। ਤੇ ਉਹ ਤਾਂ ਤੂੰ ਕਹਿ ਦਿੰਦਾ ਜੇ ਮੈਂ ਦੁੱਧ ਨਾ ਪੀਤਾ ਭਾਈ ਮੇਰੀ ਸਿਹਤ ਖਰਾਬ ਹੋ ਜੂਗੀ।
ਉਹ ਕੋਈ ਨਾ ਕੋਈ ਨਾ, ਹੁਣ ਤੁਸੀਂ ਮੈਨੂੰ ਬੈਠੇ ਨੂੰ ਇੱਥੇ ਛੱਡ ਕੇ ਤੁਰ ਜਾਂਦੇ ਹੋ, ਜੇ ਕੱਲ ਨੂੰ ਮੈਨੂੰ ਕੁਛ ਹੋ ਗਿਆ ਨਾ ਤੁਹਾਨੂੰ ਫੇਰ ਪਤਾ ਲੱਗੂ, ਫੇਰ ਤੁਹਾਨੂੰ ਗੱਲਾਂ ਯਾਦ ਆਉਣਗੀਆਂ।
ਸਹੀ ਗੱਲ ਹੈ ਬਾਪੂ, ਤੂੰ ਮਰਨ ਤੋਂ ਤਾਂ ਇੰਨਾ ਡਰਦਾਗਾ, ਤਾਂਹੀਓ ਤਾਂ ਦਵਾਈ ਤੈਨੂੰ ਗੇੜਾ ਦੇਈ ਰੱਖਦਾ, ਡਾਕਟਰਾਂ ਦੇ ਘਰ ਭਰੀ ਜਾਨਾਗਾ। ਤੇ ਹੋਰ ਤੂੰ ਘਰੇ ਨਹੀਂ ਨਿਗਾਹ ਰੱਖੇਂਗਾ, ਹੋਰ ਕੀ ਕਰੇਂਗਾ?
ਉਹ ਨਾਲੇ ਆ ਖੰਘ ਮੈਨੂੰ ਕੋਈ ਦੁੱਧ ਪੀਣ ਨਾਲ ਥੋੜੀ ਹੋਈ ਆ, ਆਹ ਮੌਸਮ ਧੂਏ ਧਾਏ ਕਰਕੇ ਬਦਲਦਾ ਕਰਕੇ ਇਹਦਾ ਕਰਕੇ ਖੰਘ ਹੋ ਗਈ, ਹੋਰ ਪਹਿਲਾਂ ਥੋੜੀ ਕਦੇ ਹੋਈ ਆ ਖੰਘ।
ਚੱਲ ਪੀ ਜਾਇਆ ਕਰ ਫਿਰ ਬਾਪੂ, ਪੰਜ ਛੇ ਕੌਲੇ ਪੀ ਲਿਆ ਕਰ ਦੁੱਧ ਦੇ, ਆਪੇ ਔਖਾ ਹੁੰਨਾ, ਮੈਨੂੰ ਕੀ ਹੈ।
ਹੈਲੋ।
ਹੈਲੋ,
ਹਾਂ ਭੈਣੇ।
ਸਤਿ ਸ੍ਰੀ ਅਕਾਲ ਭਾਈ ਵਿਕਰ।
ਸਤਿ ਸ੍ਰੀ ਅਕਾਲ।
ਹੋਰ ਠੀਕ ਆ? ਵਧੀਆ?
ਹਾਂ ਵਧੀਆ ਵਧੀਆ ਬਾਈ, ਵਧੀਆ ਭੈਣੇ, ਠੀਕ ਹੈ ਵਧੀਆ।
ਅੱਛਾ, ਜਵਾਕ ਚੱਲ ਠੀਕ ਆ ਸਾਰੇ? ਹੈਂ?
ਹਾਂ ਭੈਣੇ, ਜਵਾਕ ਠੀਕ ਨੇ ਸਾਰੇ।
ਤਾਂ ਮੈਂ ਤੈਨੂੰ ਐਂ ਕਹਿੰਦੀ ਸੀ ਵੀ ਨਾ 50,000 ਰੁਪਏ ਦੀ ਲੋੜ ਆ, ਜੇ 50,000 ਰੁਪਏ ਦੇ ਦਿੰਦੇ ਤਾਂ ਮੈਨੂੰ ਚਾਹੀਦਾ ਸੀ।
ਭੈਣੇ ਮੈਂ ਤਾਂ ਆਪ ਐਤਕੀ ਫਸਲ ਘੱਟ ਹੋਈ, ਹੱਥ ਤੰਗ ਆ, ਜਵਾਕ ਪੜ੍ਹਦੇ ਨੇ, ਉਹਨਾਂ ਦੇ ਨਹੀਂ ਭਰੇ ਗਏ।
ਨਾ ਐ ਭਾਈ ਕਿਵੇਂ ਲੋਟ ਆਊਗਾ, ਮੈਂ ਵੀ ਇਸ ਘਰ ਦੀ ਧੀ ਆ, ਤੂੰ ਚਾਚੂ ਧੱਕੇ ਦਿੰਨੇ ਜਵਾਬ ਦੇ ਦੇਣਾ ਇਹ ਵਾਰੀ ਮੈਨੂੰ।
ਚੱਲ ਭੈਣੇ ਮੈਂ ਦੇਖਦਾ ਫਿਰ ਕਰਦਾ ਕੋਈ ਹੱਲ।
ਹੋਰ ਮੈਂ ਕਿਹੜਾ ਤੇਥੋਂ ਰੋਜ਼ ਹੀ ਮੰਗਦੀ ਆ ਭਾਈ, ਕਰਕੇ ਦੇ ਇੰਤਜ਼ਾਮ।
ਚੱਲ ਚੰਗਾ ਭੈਣੇ, ਫਿਰ ਕਰਦਾ ਕੋਈ ਇੰਤਜ਼ਾਮ।
ਠੀਕ ਆ।
ਲੈ ਕਰਤਾ ਭੈਣ ਨੇ ਸਿਆਪਾ।
ਉਹ ਕੀ ਗੱਲ ਹੋ ਗਈ ਵਿਕਰਾ? ਪੈਸਿਆਂ ਪੈਸਿਆਂ ਦੀ ਫੋਨ ਤੇ ਬਾਹਲੀ ਗੱਲ ਕਰੀ ਜਾਂਦਾ ਸੀ, ਕੀ ਗੱਲ ਕਿ ਕੋਈ ਪੈਸੇ ਪੂਸੇ ਮੰਗੀ ਜਾਂਦਾ?
ਬਾਪੂ ਤਾਂ ਤੂੰ ਮੈਨੂੰ ਕਹਿਣਾ ਸੁਣਦਾ ਨਹੀਂ ਹੈਗਾ ਹਨਾ, ਜਦੋਂ ਪੈਸਿਆਂ ਦੀ ਗੱਲ ਹੁੰਦੀ ਉਦੋਂ ਤੈਨੂੰ ਕਿਵੇਂ ਸੁਣ ਜਾਂਦੀ ਹੈ?
ਉਹ ਮਹਾ ਕੋਈ ਪੈਸੇ ਵੈਸੇ ਜੇ ਕਰੀ ਜਾਂਦਾ ਸੀ ਤੂੰ ਫੋਨ ਤੇ ਭਾਈ।
ਉਹਦਾ ਗੋਗੀ ਨੇ ਮੈਂਸ ਲੈਤੀ ਹੈ, ਠੀਕ ਹੈ, ਉਹ ਜੋ 50,000 ਰੁਪਏ ਘਟਦਾ ਤੇ ਉਹ ਕਹਿੰਦਾ ਮੈਨੂੰ ਅੱਜ 50,000 ਰੁਪਏ ਦੇ ਦੇ, ਕੱਲ ਨੂੰ ਮੈਂ ਤੈਨੂੰ ਬੈਂਕ ਤੋਂ ਲਿਆ ਕੇ ਦੇ ਦੂੰ।
ਅੱਛਾ ਠੀਕ ਹੈ।
ਪੈਸਿਆਂ ਦੀ ਗੱਲ ਪਤਾ ਨਹੀਂ ਤੁਹਾਨੂੰ ਕਿਵੇਂ ਗੱਲ ਕੰਨ 'ਚ ਪੈ ਜਾਂਦੀ ਹੈਗੀ, ਉਹ ਤੁਹਾਡੇ ਪੈਂਦੀ ਨਹੀਂ ਕੋਈ ਗੱਲ।
ਚੱਲ ਕਬੀਲਦਾਰੀ ਆਪਦੀ ਟਾਈਟ ਆ, ਮੈਨੂੰ ਹੀ ਵੱਡੂ ਖਾਊ ਪਈ ਜਾਂਦੇ ਨੇ। ਮੈਂ ਤਾਂ ਊਂ ਹੀ ਪੁੱਛੀ ਸੀ, ਸੁਤੇ ਸੁਭਾਅ ਹੀ ਗੱਲ ਕਰੀ ਸੀ।
ਰਾਵਣੇ ਚਾਹ ਬਣਾ ਦੇ, ਨਾਲ ਕੱਪੜੇ ਪ੍ਰੈਸ ਕਰਦੇ ਆ, ਮੈਂ ਸਜਾ ਕੇ ਆਉਣਾ ਮੈਂ।
ਮਾਨਸਾ ਕੀ ਕਰਨ ਜਾਣਾ ਤੂੰ?
ਕੰਮ ਹੈ।
ਕੀ ਕੰਮ ਹੈ ਇਹ ਜਾ?
ਉਹ ਮੋਟਰਸਾਈਕਲ ਤੇ ਉਹ ਲਿਆਉਣੀ ਟਾਇਰ, ਉਹ ਪੈਂਚਰ ਹੋ ਜਾਂਦੇ ਰੋਜ਼।
ਮੋਟਰਸਾਈਕਲ ਦੇ ਟਾਇਰ ਤਾਂ ਕਾਹਨੂੰ ਲਿਆਉਣੇ ਆ, ਗੱਲ ਤਾਂ ਕੋਈ ਹੋਰ ਹੈ। ਮੈਂ ਤੇਰਾ ਮੂੰਹ ਦੇਖ ਲਿਆ ਸੀ ਜਦੋਂ ਤੂੰ ਉਧਰੋਂ ਆਉਂਦਾ ਸੀ ਫੋਨ ਸੁਣ ਕੇ, ਗੱਲ ਤਾਂ ਕੋਈ ਹੋਰ ਹੈ, ਤੂੰ ਦੱਸ ਦੇ।
ਉਹ ਤੈਨੂੰ ਕੀ ਦੱਸਾਂ, ਰਾਣੀ ਭੈਣ ਦਾ ਫੋਨ ਆਇਆ ਸੀਗਾ, ਉਹ 50,000 ਮੰਗਦੀ ਹੈ।
ਫਿਰ ਤੁਸੀਂ ਕੀ ਕਹਿਤਾ?
ਮੈਂ ਕੀ ਕਹਿਣਾ ਸੀ, ਕਿਹਾ ਸੀ ਭੈਣ ਨੂੰ ਮੈਂ ਭੈਣੇ ਮੇਰੇ ਤਾਂ ਹੱਥ ਤੰਗ ਹੈਗਾ, ਫਸਲ ਘੱਟ ਹੋਈ ਹੈਗੀ, ਜਵਾਕ ਦੋ ਜਵਾਕਾਂ ਦੀ ਪੜ੍ਹਾਈ, ਉਹਨਾਂ ਦੀ ਫੀਸਾਂ ਭਰਨੀਆਂ ਨੇਗੀਆਂ, ਮੈਂ ਕਿੱਧਰ ਜਾਵਾਂ? ਮੈਂ ਤੂੰ ਤਾਂ ਭੈਣੇ ਮੈਥੋਂ 50,000 ਮੰਗ ਲਏ।
ਲੈ ਭੈਣ ਨੂੰ ਆਪ ਨੂੰ ਹੀ ਸੋਚਣਾ ਚਾਹੀਦਾ, ਫਿਰ ਕੋਈ ਨਾ ਕੋਈ ਹੱਲ ਤਾਂ ਕਰਨੀ ਪਊ, ਨਹੀਂ ਉਹ ਤਾਂ ਤੈਨੂੰ ਆਥਣ ਤੜਕੇ ਫੋਨ ਕਰ ਕਰ ਖੱਜਲ ਕਰ ਮਾਰੂਗੀ। ਤੇ ਨਾਲੇ ਜੇ ਬਾਪੂ ਨੂੰ ਸੁਨੇਹਾ ਲਾਤਾ ਫਿਰ ਬਾਪੂ ਵੀ ਕਲੇਸ਼ ਕਰੂਗਾ।
ਹੁਣ ਮੈਂ ਹੀ ਜਾਂਦਾ ਸੀਗਾ ਮਾਨਸਾ, ਹੋਰ ਮੈਂ ਕਿਹੜਾ ਮੋਟਰਸਾਈਕਲ ਟੂਬ ਲਿਆਉਣੀ ਸੀ, ਮੈਂ ਆੜ੍ਹਤੀ ਨੂੰ ਪੁੱਛ ਕੇ ਆਉਣਾ, ਜੇ ਉਹਨੇ 50,000 ਦੇਤਾ ਚੱਲ ਮੈਂ ਦੇ ਦੂੰ।
ਚੱਲ ਫਿਰ ਦੇਖ ਲਾ, ਪਤਾ ਕਰਿਆ, ਹੋਰ ਕੀ ਹੈ ਫਿਰ।
ਦੱਸ ਫਿਰ ਮੈਂ ਹੁਣ ਕੀ ਹੱਲ ਕਰਾਂ?
ਚੱਲ ਫਿਰ ਮੈਂ ਤਾਂ ਕੀ ਕਹਿ ਸਕਦੀ ਐ, ਹੱਲ ਤਾਂ ਕੋਈ ਕਰਨਾ ਪਊਗਾ। ਭੈਣ ਤਾਂ ਤੇਰੀ ਹੀ ਐ, ਜੇ ਹੁਣ ਜਵਾਬ ਦਿੰਨੇ ਆ ਫਿਰ ਰਿਸ਼ਤੇਦਾਰੀ 'ਚ ਫਰਕ ਪੈਂਦਾ, ਨਾਲੇ ਆਖੂਗੀ ਖਣੀ ਘਰੋਂ ਜਵਾਬ ਦਵਾਤਾ, ਦੇਣੇ ਤਾਂ ਪੈਣਗੀ। ਤੂੰ ਜਾਇਆ ਫਿਰ ਮਾਨਸਾ ਦੇ।
ਹਜੇ ਤਾਨੇ ਦਿੰਦੀ ਆ ਉਹ, ਕਹਿੰਦੀ ਮੈਂ ਕੀ ਇਸ ਘਰ ਦੀ ਧੀ ਨਹੀਂ ਹੈਗੀ।
ਫਿਰ ਹੁਣ ਕੋਈ ਤਾਂ ਹੱਲ ਕਰਨਾ ਹੀ ਪਊ, ਫਿਰ ਇਹ ਤਾਂ ਦੇਣੇ ਹੀ ਪੈਣਗੇ, ਫਿਰ ਤਾਨੇ ਕਾਹਨੂੰ ਸੁਣਨੇ ਆ? ਜੇ ਦਿੰਦਾ ਆੜਤੀਆ ਦੇ ਦੇ, ਮੈਂ ਕੀ ਕਹਿਨੀ ਐ।
ਚੱਲ ਫਿਰ ਮੈਂ ਤਾਂ ਜਾਨਾ ਮਾਨਸਾ।
ਚੱਲ ਵਗ ਜਾ।
ਉਹ ਕਿਵੇਂ ਬਿਕਰਾ, ਕੱਪੜੇ ਪਾਈ ਜਾਂਦਾ, ਕਿੱਧਰ ਜਾਂਦਾ?
ਕੱਲਾ ਹੀ ਤੂੰ ਪਿੱਛੇ ਰਹਿ ਗਿਆ ਤੇ ਪੁੱਛਣ ਵਾਲਾ। ਮਾਨਸਾ ਜਾਨਾ, ਹੋ ਜਾਨਾ ਖੂਹ ਚ ਮੈਂ।
ਉਹ ਮੈਂ ਤਾਂ ਐਂ ਕਹਿੰਦਾ ਸੀ, ਜੇ ਮਾਨਸਾ ਜਾਂਦਾ ਮਾੜਾ ਜਿਹਾ ਸਰਕਾਰੀ ਹਸਪਤਾਲ 'ਚ ਪਤਾ ਕਰਿਆ, ਤੇਰਾ ਕਿਹੜਾ ਜ਼ੋਰ ਲੱਗਦਾ, ਮੇਰਾ ਗੋਡਾ ਖੜ ਰਿਹਾ ਹੈਗਾ, ਗੋਡਾ ਪਵਾ ਦਿੰਦਾ ਮੇਰਾ ਗੋਡਾ ਦੁਖਦਾ।
ਬਾਪੂ ਤੂੰ ਗੋਡਿਆਂ ਨੂੰ ਰਹਿਣ ਦੇ, ਗੋਡੇ ਤਾਂ ਮੈਂ ਪਵਾ ਦੂੰ, ਗੋਡਿਆਂ ਪਿੱਛੇ ਕੋਈ ਗੱਲ ਨਹੀਂ ਹੈਗੀ। ਜੇ ਤੂੰ ਡਿੱਗ ਡੁੱਗ ਪਿਆ ਨਾ, ਮੁੜ ਕੇ ਉਹ ਲੋਟ ਨਹੀਂ ਆਉਂਦੇ, ਫਿਰ ਔਖਾ ਹੋਵੇਗਾ, ਨਾ ਤੁਹਾਨੂੰ ਦੁਖੀ ਕਰੇਗਾ ਨਾ ਤੂੰ ਆਪ ਦੁਖੀ ਹੋਵੇਗਾ।
ਉਹ ਪਤਾ ਹੀ ਆ ਮੈਨੂੰ ਕਿਹੜੇ ਪਵਾਏਗਾ ਤੂੰ ਗੋਡੇ। ਜੇ ਪੁੱਤ ਗੋਡੇ ਪਾਉਣ ਲੱਗ ਜਾਣਾ ਫਿਰ ਧੀਆਂ ਨੂੰ ਕੌਣ ਰੋਵੇ। ਹੁਣ ਮੈਨੂੰ ਪਤਾ ਵੀ ਮੇਰਾ ਗੋਡਾ ਦੁਖਦਾਗਾ।
ਹਾਂ, ਹੁਣ ਤੂੰ ਗੋਡੇ ਪਾ ਕੇ ਦੱਸ ਕੰਡਕਟਰੀ ਕਰਨੀ ਹੈ?
ਆਹੋ ਕਰਨੀ ਆ, ਗੋਡੇ ਦੁਖਦੇ ਆ ਤਾਂ ਹੀ ਕਹਿੰਦਾ ਸੀ।
ਚੱਲ ਬਾਪੂ ਚੁੱਪ ਕਰ ਜਾ ਯਾਰ, ਮੈਨੂੰ ਘਬਰਾਹਟ ਹੋਇਆ ਪਹਿਲੀ, ਠੀਕ ਹੈ? ਮੈਂ ਤੈਨੂੰ ਦਵਾਈ ਲਿਆ ਦੂੰ ਗੋਡਿਆਂ ਦੀ।
ਉਹ ਚੱਲ ਲਿਆ ਦੀ ਭਾਈ ਜੇ ਲਿਆਉਣੀ ਹੋਈ ਤਾਂ। ਜੇ ਤੂੰ ਬੜਾ ਹੋਇਆ ਤੈਨੂੰ ਫੇਰ ਪੁੱਛੂਗਾ, ਲੰਗ ਮਾਰ ਕੇ ਤੁਰਨਾ ਸੌਖਾ ਪਿਆ ਕਿਤੇ।
ਚੱਲ ਦੇਖੀ ਜਾਊ ਜਦੋਂ ਬੁੜੇ ਹੋਵਾਂਗੇ, ਪਹਿਲਾਂ ਤਾਂ ਨਹੀਂ।
ਦੇਖ ਲਾ, ਕੰਮ ਕਰਾਉਣ ਵਾਸਤੇ ਤਾਂ ਮੂਹਰੇ ਹੋ ਜਾਂਦੇ ਨੇ, ਦਵਾਈ ਵੇਲੇ ਦੇਖ ਕੇ ਮੱਚੀ ਜਾਂਦੇ ਨੇ।
ਬਾਪੂ, ਨਾਲੇ ਤਾਂ ਮੈਨੂੰ ਧਨੀਆ ਲਿਆ ਦੇ, ਨਾਲੇ ਗਾਜਰਾਂ ਪੱਟ ਲਿਆ ਤੇ ਨਾਲੇ ਸਗਮਨ ਲਿਆਈ, ਖੇਤ ਵਗ ਜਾ।
ਉਹ ਭਾਈ ਮੇਰੇ ਤਾਂ ਗੋਡੇ ਦੁਖਦੇ ਨੇ, ਤੁਸੀਂ ਆਪ ਹੀ ਜਾ ਕੇ ਲਿਆਓ ਖੇਤੋਂ ਸਬਜ਼ੀ। ਉਹ ਮੇਰੇ ਤਾਂ, ਮੈਂ ਤੈਨੂੰ ਤਾਂ ਹੀ ਤਾਂ ਆਖੀ ਜਾਂਦਾ ਭਾਈ ਮੇਰੇ ਗੋਡਾ ਪਾ ਦਿਓ, ਗੋਡਾ ਪਾ ਦਿਓ। ਮੈਂ ਵਿਕਰ ਨੂੰ ਤਾਂ ਕਿਹਾ ਤਾਂ ਸੀਗਾ, ਮੇਰੇ ਤਾਂ ਗੋਡੇ ਦੁਖਦੇ ਨੇ।
ਬਾਪੂ, ਸਬਜ਼ੀ ਵਾਲੀ ਤੇਰੇ ਗੋਡੇ ਦੁਖਦੇ ਨੇ, ਜਦੋਂ ਪਿਲਸਣ ਲੈਣ ਜਾਂਦਾ ਉਦੋਂ 40 ਸਪੀਡ ਤੇ ਜਾਂਦਾ ਹੁੰਦਾ ਤੇਰਾ ਸਾਈਕਲ।
ਉਹ ਭਾਈ ਜਿੱਦੇ ਦੁਖਦਾ ਤਾਂ ਹੀ ਕਹਿਣਾ, ਮੇਰਾ ਗੋਡੇ ਦੁਖਦੇ ਨੇ, ਮੈਥੋਂ ਨਹੀਂ ਜਾਇਆ ਜਾਂਦਾ।
ਹੋਰ ਬਾਪੂ, ਬਿੱਕਰ ਤਾਂ ਘਰੇ ਨਹੀਂ ਹੈਗਾ, ਉਹ ਤਾਂ ਮਾਨਸਾ ਵਗ ਗਿਆ। ਹੁਣ ਮੈਂ ਹੋਰ ਕਿਤੋਂ ਮੰਗਾਵਾਂ? ਤੂੰ ਹੀ ਲਿਆ ਕੇ ਦੇਵੇਂਗਾ? ਲਿਆ ਦੇ ਜੇ ਲਿਆ ਕੇ ਦੇਣੀ ਹੈ, ਨਹੀਂ ਭਈ ਤੇਰੀ ਮਰਜ਼ੀ ਹੈ।
ਉਹ ਚਲੋ ਭਾਈ ਜਾਨਾ ਗਾ, ਔਖਾ ਸੌਖਾ ਜਾਣਾ ਹੀ ਪਊਗਾ ਫਿਰ ਮੈਨੂੰ।
ਚੰਗਾ ਵਗ ਜਾ ਬਾਪੂ।
ਲੈ ਇਹ ਤਾਂ ਉਹ ਗੱਲ ਹੈ, ਨਾਲੇ ਕੁੱਟਦੇ ਆ ਨਾਲੇ ਰੋਣ ਨਹੀਂ ਦਿੰਦੇ, ਨਾਲੇ ਤਾਂ ਸਾਰਾ ਕੰਮ ਕਰਾਉਂਦੇ ਨੇ। ਮੈਂ ਤਾਂ ਰਾਣੀ ਨੂੰ ਫੋਨ ਕਰਦਾ, ਘੱਟੋ ਘੱਟ ਬੈਠਾ ਉੱਥੇ ਰੋਟੀ ਤਾਂ ਸੌਖੀ ਖਾਈ ਜਾਊਂ। ਇਹ ਤਾਂ ਮੈਨੂੰ ਟਿਕਣ ਹੀ ਨਹੀਂ ਦਿੰਦੇ ਹੈਗੇ, ਕਦੇ ਗਾਜਰਾਂ ਲਿਆ ਦੇ, ਕਦੇ ਧਨੀਆ ਲਿਆ ਦੇ।
ਪਰ ਫੋਨ ਤੇ 50,000 ਰੁਪਈਆ ਮੰਗਿਆ ਸੀਗਾ, ਕਿਸੇ ਨੇ ਗੱਲ ਨਹੀਂ ਸੁਣੀ। ਹੁਣ ਮੈਂ ਆਖਿਆ ਵੀ ਆਪ ਜਾ ਕੇ ਆਉਣੀ ਆ, ਫੇਰ ਕਰਦੀ ਆ ਉਹਨਾਂ ਨਾਲ ਗੱਲ।
ਰਾਣੀ ਆਉਂਦੀ ਹੈ।
ਹਾਂ, ਤਕੜਾ ਬਾਪੂ।
ਹੋਰ ਤਕੜੇ ਭਾਈ?
ਹਾਂ, ਹੋਰ ਠੀਕ ਹੈ?
ਹਾਂ ਵਧੀਆ, ਹੋਰ ਠੀਕ ਆ?
ਤੂੰ ਕਿੱਧਰ ਨੂੰ ਜਾ ਰਿਹਾ ਸੀ?
ਉਹ ਮੈਂ ਗਾਜਰਾਂ ਲੈ ਕੇ ਆਉਣਾ, ਨਾਲੇ ਕਹਿੰਦੇ ਧਨੀਆ ਧੁਨੀਆ ਲਿਆਈ ਖੇਤੋਂ।
ਲੈ ਦੇਖ ਲੈ, ਹੁਣ ਤੇਰੀ ਗਾਜਰਾਂ ਲੈਣ ਜਾਣ ਦੀ ਉਮਰ ਆ, ਪਹਿਲਾਂ ਡਿੱਗ ਪਏਗਾ ਉੱਥੇ ਠੇਬਾ ਖਾ ਕੇ।
ਹੋਰ ਇਹ ਕਹਿੰਦੇ ਭਾਈ ਲੈ ਕੇ ਆ, ਹਟਦੇ ਨਹੀਂ ਹੈਗੇ।
ਹੋਰ ਲੈ ਦੱਸ। ਚੱਲ ਬਾਪੂ ਆ ਜਾ, ਅੰਦਰ ਆ ਜਾ, ਬਹਿ ਜਾ, ਫਿਰ ਆਪੀ ਲੈ ਆਉਣਗੇ ਗਾਜਰਾਂ।
ਚਲੋ ਆ ਜਾਓ ਭਾਈ।
ਹੋਰ ਭਾਈ, ਮੈਨੂੰ ਤਾਂ ਇੱਕ ਮਿੰਟ ਨਹੀਂ ਟਿਕਣ ਦਿੰਦੇ। ਕਦੇ ਕਹਿੰਦੇ ਆ ਗਾਜਰਾਂ ਲਿਆ, ਕਦੇ ਕਹਿੰਦੇ ਆ ਧਨੀਆ ਲੈ ਕੇ ਆ।
ਬਾਪੂ, ਤੂੰ ਹੀ ਫਿਰਦਾ ਰਹਿਣਾਗਾ, ਤੂੰ ਸਮਾਂ ਮੈਨੂੰ ਕਰਨ ਦੇ ਨਾ ਗੱਲ, ਤੂੰ ਬੈਠ ਜਾ ਕਰ ਆਰਾਮ ਨਾਲ, ਤੂੰ ਕੀ ਬੈਠਦਾ?
ਉਹ ਕਾਹਨੂੰ ਮੈਨੂੰ ਬੈਠਣ ਨਹੀਂ ਨਾ ਦਿੰਦੇ, ਮੈਂ ਤਾਂ ਬਹਿ ਜਾ ਕਰਾਂ ਭਾਈ।
ਲੈ ਦੱਸ।
ਲੈ ਮੈਨੂੰ ਲੱਗਦਾ ਬੀਬੀ ਆਈ ਬੈਠੀ ਐ, ਕੋਈ ਹੋਰ ਐ ਨਾ ਉਹੀ ਐ, ਰਾਣੀ ਭੈਣ ਆ ਰਹੀ ਐ, ਜਾਵਾਂ ਮੈਂ।
ਲੈ ਬਾਪੂ, ਆਉਂਦੀ ਆ ਰਮਨ, ਮੈਂ ਕਰਦੀ ਆ ਉਹਦੇ ਨਾਲ ਗੱਲ।
ਸਤਿ ਸ੍ਰੀ ਅਕਾਲ ਬੀਬੀ, ਹੋਰ ਠੀਕ ਹੋ?
ਸਤਿ ਸ੍ਰੀ ਅਕਾਲ ਭਾਈ। ਹਾਂ, ਠੀਕ ਆ ਭਾਈ।
ਜਵਾਕ ਜੱਲੇ ਠੀਕ ਆ? ਵਧੀਆ।
ਹਾਂ ਹਾਂ, ਠੀਕ ਨੇ।
ਹੁਣੀ ਆਈ ਹੈ ਬੀਬੀ ਹਜੇ, ਮੈਂ ਪਸ਼ੂਆਂ ਕਹਿੰਦੀ ਸੀ ਕੰਮ ਕਰਦੀ, ਮੈਨੂੰ ਪਤਾ ਨਹੀਂ ਲੱਗਿਆ ਹੈਗਾ।
ਤੈਨੂੰ ਕਿਹੜਾ ਪਤਾ ਲੱਗਦਾ ਰਮਨ, 10 ਮਿੰਟ ਹੋ ਗਏ ਮੈਨੂੰ ਆਈ ਨੂੰ ਭਾਈ।
ਚੱਲ ਬੀਬੀ ਤੁਸੀਂ ਕਰੋ ਗੱਲਾਂ ਦੋਨੇ ਪਿਓ ਧੀ, ਮੈਂ ਪਾਣੀ ਲੈ ਕੇ ਆਉਣੀ ਆ।
ਨਾ ਮੈਨੂੰ ਪਾਣੀ ਦੀ ਤਾਂ ਲੋੜ ਨਹੀਂ, ਤੂੰ ਮੇਰੀ ਗੱਲ ਹੀ ਸੁਣਵਾਈ ਖੜ ਕੇ ਇੱਥੇ ਪਹਿਲਾਂ।
ਕਿਹੜੀ ਗੱਲ ਬੀਬੀ?
ਗੱਲ ਕਿਹੜੀ ਹੋਣੀ ਸੀ ਰਮਨ, ਹੁਣ ਭਲਾ ਇਹਦੀ ਗਾਜਰਾਂ ਲਿਆਉਣ ਦੀ ਉਮਰ ਆ, ਧਨੀਆ ਲਿਆਉਣ ਦੀ ਉਮਰ ਆ? ਜੇ ਕੋਈ ਸੜਕ ਤੇ ਫੇਟ ਮਾਰ ਕੇ ਡਿੱਗ ਗਿਆ, ਕੌਣ ਜ਼ਿੰਮੇਦਾਰ ਆ ਭਾਈ ਉਹਦਾ, ਕੌਣ ਸਾਂਭੂ ਇਹਨੂੰ?
ਲੈ ਫੇਰ ਕੀ ਹੋ ਗਿਆ, ਕੱਲੀ ਸਬਜ਼ੀ ਮੰਗਾਈ ਐ, ਗਾਜਰਾਂ ਮੰਗਾਈਆਂ ਨੇ, ਬਿੱਕਰ ਘਰੇ ਹੈ ਨਹੀਂ ਸੀ, ਮੈਂ ਬਾਪੂ ਨੂੰ ਕਹਿਤਾ ਵੀ ਤੂੰ ਲਿਆ ਦੇ, ਜੇ ਹੁਣ ਉਹ ਘਰੇ ਵੜਦਾ ਹੋਵੇ ਉਹਨੂੰ ਕਹਿਦਾ, ਹੋਰ ਕਿਹੜਾ ਇਹਨੂੰ ਹਲ ਜੜਾਤਾ ਸੀ।
ਹਲ ਜੜਾ ਦੋ, ਹਲ ਦੀ ਕਸਰ ਰਹਿ ਗਈ, ਉਹ ਵੀ ਜੜਾ ਦੋ ਭਾਈ।
ਲੈ ਇਹ ਕੀ ਗੱਲ ਹੋਈ, ਤੁਸੀਂ ਆਉਣ ਸਾਰ ਹੀ ਲੱਗੇ ਸਾਡੇ ਨਾਲ ਲੜਨ, ਤੇ ਸਬਜ਼ੀ ਹੀ ਮੰਗਾਈ ਐ, ਹੋਰ ਕੀ ਕਿਹਾ?
ਲੈ ਰਮਨ, ਜੇ ਬਾਹਲੀ ਔਖੀ ਆ ਭਾਈ, ਮੈਂ ਬਾਪੂ ਨੂੰ ਲੈ ਜਾਨੀ ਆ, ਸਿਆਣੇ ਬੰਦੇ ਤਾਂ ਘਰ ਦਾ ਜਿੰਦਾ ਹੁੰਦੇ ਨੇ।
ਨਾ ਫਿਰ ਜੇ ਤੈਨੂੰ ਐਡਾ ਹੈ ਜੇ ਤੂੰ ਲੈ ਜਾ, ਜੇ ਘਰ ਦਾ ਜਿੰਦਾ ਤੂੰ ਲੈ ਜਾ।
ਲੈ ਜੂੰਗੀ। ਚੱਲ ਬਾਪੂ ਚੱਲੀ ਮੇਰਾ, ਚੱਲ।
ਹਾਂ ਲੈ ਜਾ ਲੈ ਜਾ।
ਬਾਹਲਾ ਬੋਲਦੀ ਐ।
ਚੱਲ ਭਾਈ ਰਾਣੀ, ਇਹਨਾਂ ਦੇ ਕਲੇਸ਼ ਚੋਂ ਨਿਕਲਿਆ, ਚਾਰ ਦਿਨ ਸੌਖੀ ਰੋਟੀ ਖਾ ਲਾਂਗੇ ਉੱਥੇ।
ਆਜਾ ਬਾਪੂ, ਮੌਜ ਨਾਲ ਬਹਿ ਜੀ ਹੁਣ ਤੂੰ, ਮੰਜਾ ਡਾਹਿਆ ਪਿਆ, ਮੌਜ ਨਾਲ ਆਰਾਮ ਕਰ ਮੇਰੇ ਘਰੇ ਬਹਿ ਕੇ।
ਉਹ ਹੋਰ ਭਾਈ, ਮੈਂ ਤਾਂ ਕੱਪੜੇ ਵੀ ਭੁੱਲਿਆ ਕਾਹਲੀ ਕਾਹਲੀ ਚ।
ਕੱਪੜੇ ਕੋਈ ਨਾ ਮੈਂ ਬਣਾ ਦੂੰ ਤੇਰੇ ਦੋ ਸੂਟ, ਕੱਪੜਿਆਂ ਨੂੰ ਕੀ ਹੈਗਾ, ਨਾ ਮੈਂ ਲੈਣ ਜਾਵਾਂ ਹੁਣ ਦੁਬਾਰਾ ਉੱਥੇ। ਲੈ ਬਾਪੂ, ਬਹਿ ਜਾ ਤੂੰ ਇੱਥੇ ਆਰਾਮ ਨਾਲ ਮੰਜੇ ਤੇ। ਆ ਸਿਮਰਨ ਪਿਆ, ਸਿਮਰਨ ਕੱਲ ਆਰਾਮ ਨਾਲ ਬੈਠਾ ਰਹਿ।
ਉਹ ਰਾਣੀ ਭਾਈ, ਚਾਹ ਬਣਾ ਦਿਓ ਮੈਨੂੰ, ਮਾੜਾ ਜਿਹਾ ਸਰੀਰ ਦਾ ਸੈੱਟ ਹੋ ਜਾਊਗਾ।
ਬਣਾਉਣੀ ਆ ਬਾਪੂ। ਲੈ ਬਾਪੂ, ਚਾਹ ਪੀ ਲੈ, ਠੰਡੀ ਕਰਕੇ ਲਈਆਂ ਕਾਲਜ।
ਉਹ ਲਿਆ ਭਾਈ, ਲਿਆ ਭਾਈ।
ਬਾਪੂ ਆਰਾਮ ਨਾਲ ਪੈ ਜਾ ਹੁਣ ਤੂੰ ਚਾਹ ਪੀ ਕੇ, ਚੰਗਾ? ਕੋਈ ਕੰਮ ਧੰਦਾ ਨਹੀਂ ਕਰਨਾ, ਕੁਛ ਨਹੀਂ ਕਰਨਾ ਤੈਂ।
ਆ ਲਓ ਭਾਈ, ਲੈ ਜਾਓ, ਮੈਂ ਮਾੜਾ ਆਰਾਮ ਕਰ ਦਾਂਗਾ।
ਲੈ, ਹੁਣ ਕੀ ਕਰਾਂ, ਹੁਣ 10 ਦਿਨ ਹੋ ਗਏ ਲੈ ਬਾਪੂ ਨੂੰ ਤਾਂ ਆਏ ਨੂੰ, ਵਿਹੜੇ 'ਚ ਪਿਆ ਖੰਗੀ ਜਾਂਦਾ, ਜਵਾਕ ਕੌਂਚੀ ਜਾਂਦੇ ਨੇ। ਹੁਣ ਮੈਂ ਦੱਸ ਕੀ ਕਰਾਂ, 50,000 ਤਾਂ ਕਿਹੜਾ ਦੇਣਾ ਤੀ, ਲੈ ਮੈਨੂੰ ਤਾਂ ਹੋਰ ਦੱਦ ਲਾਤਾ, ਜੱਬ ਖਾਨਾ ਕਰਤਾ ਮੇਰੀ ਜਾਨ ਨੂੰ ਹੋਰ ਹੀ।
ਉਹ ਭਾਈ ਰਾਣੀ, ਉਹ ਗੱਲ ਸੁਣ ਮੇਰੀ।
ਹਾਂ ਬਾਪੂ।
ਉਹ ਭਾਈ, ਮੇਰਾ ਗੋਡਾ ਬਾਹਲਾ ਦੁਖੀ ਜਾਂਦਾ, ਮੈਨੂੰ ਸਰੋਂ ਦਾ ਤੇਲ ਗਰਮ ਕਰਕੇ ਦੇ, ਮੈਂ ਇਹ ਤੇ ਮਲ ਲੂੰਗਾ।
ਉਹ ਬਾਪੂ ਦੇ ਤਾਂ ਕਰ ਦੂੰ ਕੋਈ ਨਾ, ਮੈਂ ਐਂ ਕਹਿੰਦੀ ਸੀ, ਮੈਂ ਕਿਹਾ ਅਸੀਂ ਵਿਆਹ ਜਾਣਾ ਰਿਸ਼ਤੇਦਾਰ 'ਚ, ਸਾਰੇ ਟੱਬਰ ਨੇ ਜਾਣਾਗਾ, ਤੇ ਫਿਰ ਤੈਨੂੰ ਔਖਾ ਹੋ ਜੂ ਜੇ ਤੂੰ 10 ਕੁ ਦਿਨ ਪਿੰਡ ਜਾਇਆ ਮੈਂ।
ਉਹ ਤਾਂ ਮੈਨੂੰ ਪਤਾ ਹੀ ਸੀ, ਜਦੋਂ ਪੁੱਤ ਨਹੀਂ ਆਪਦੇ ਘਰੇ ਰੋਟੀ ਦੇ ਸਕਿਆ, ਧੀ ਬਗਾਨੇ ਘਰੇ ਮੈਨੂੰ ਰੋਟੀ ਕਿਵੇਂ ਦੇਊਗੀ?
ਬਾਪੂ, ਕੀ ਸੋਚੀ ਜਾਂਦਾ?
ਉਹ ਕੁਛ ਨਹੀਂ ਭਾਈ।
ਮੈਂ ਤਾਂ ਤੈਨੂੰ ਐ ਕਹਿੰਦੀ ਸੀ, ਅਸੀਂ ਤਾਂ ਹੁਣ ਸਾਰਾ ਟੱਬਰ ਵਿਆਹ ਜਾਂਦੇ ਆ, ਘਰੇ ਕੋਈ ਹੈ ਨਹੀਂਗਾ, ਹੁਣ ਤੂੰ ਵਗ ਜਾਂਦਾ, ਤੇਰੇ ਪੱਪੜੇ ਪਾਏ ਪਏ ਨੇਗੇ ਲਿਫਾਫੇ 'ਚ।
ਉਹ ਮੈਨੂੰ ਭਾਈ ਫੜਾ ਹੀ ਜਾ, ਮੈਨੂੰ ਅੰਦਰ ਦੀਂਦਾ ਨਹੀਂ ਹੈਗਾ।
ਫੜਾ ਦਿੰਨੀ ਆ।
ਉਹ ਚੱਲ ਵੀ ਬੋੜ ਸਿਆ, ਚੱਲ ਗਈ, ਕੋਈ ਨਹੀਂ ਵਿਹਲੇ ਨੂੰ ਦਿੰਦਾ ਰੋਟੀ ਇੱਥੇ।
ਲੈ ਆ ਤਾਂ ਕੰਮ ਨਿਬੜਿਆ ਪਰੇ, ਉਹ ਤਾਂ ਹੋਊਗਾ ਵੀ ਦਾ ਨਨ ਚਿੱਤੇ ਹੋ ਕੇ ਪਰੇ ਵਿਆਹ ਦੇਖਿਆ ਆਵਾਂਗੇ, ਉਹਦਾ ਤਾਂ ਫੜਾਵਾਂ ਲਿਫਾਫਾ ਪਰਾਂ। ਲੈ ਬਾਪੂ, ਤੇਰਾ ਝੋਲਾ।
ਉਹ ਚੰਗਾ ਭਾਈ, ਫਿਰ ਮੈਂ ਤਾਂ ਚੱਲਦਾਗਾ। ਚੱਲ ਠੀਕ ਆ ਭਾਈ।
ਚੰਗਾ।
ਲੈ, ਪਹਿਲਾਂ ਤਾਂ ਮੁੰਡੇ ਨੇ ਦੇਤੀ ਰੋਟੀ, ਹੁਣ ਕੁੜੀ ਵੀ ਦੇਖ ਲਈ। ਮੈਨੂੰ ਲੱਗਦਾ ਬੋੜ ਸਿਆ ਕੋਈ ਨਹੀਂ ਸਾਂਭਦਾ ਇਹ ਜਿਹੀ ਉਮਰੇ।
ਐਡੇ ਕਾਲੇ ਲੋਕ ਹੈ।
ਇੱਥੋਂ ਦੇ ਤਾਂ ਬਾਹਲੇ ਕਾਲੇ ਲੋਕ ਨੇ, ਇਹ ਤਾਂ ਨਾ ਉਹਦੀ ਬੀਜ ਦਿੰਦੇ ਨੇ ਕਣਕ ਕੁਣਕ ਤਾਂ ਬਾਹਲਾ ਟਾਈਮ ਨਹੀਂ ਲਾਉਂਦੇ।
ਉਧਰ ਝਾਕ।
ਆ ਬੋਰਡ ਵੀ ਬੈਠਾ ਹੈਗਾ, ਖੜਾ ਏ ਮਾੜਾ ਜਿਹਾ ਸਕੂਟਰੀ। ਬਾਈ ਤੂੰ ਕਿਵੇਂ ਬੈਠੇਂਗਾ ਉਰੇ?
ਉਹ ਕੁਛ ਨਹੀਂ ਭਾਈ, ਮੈਂ ਤਾਂ ਆਪਦੀ ਕਿਸਮਤ ਨੂੰ ਰੋਣਾ।
ਕਿਸਮਤ ਨੂੰ ਕਿਵੇਂ ਰੋਣਾ ਹੈ? ਚੰਗਾ ਭਲਾ ਤੇਰਾ ਕਾਰੋਬਾਰ ਹੈ, ਚੰਗੇ ਭਲੇ ਤੇਰੇ ਜਵਾਕ ਨੇ।
ਉਹ ਕਿਹੜੇ ਜਵਾਕਾਂ ਦੀ ਗੱਲ ਕਰਦਾ ਸਰਦਾਰਾ? ਪਹਿਲਾਂ ਤਾਂ ਮੁੰਡੇ ਨੇ ਘਰੋਂ ਕੱਢਤਾ, ਫਿਰ ਕੁੜੀ ਕੋਲੇ ਵਗ ਗਿਆ, ਉਹਨੇ ਵਿਆਹ ਦਾ ਬਹਾਨਾ ਲਾ ਕੇ ਘਰੋਂ ਕੱਢਤਾ।
ਚੱਲ ਬਾਈ ਤੂੰ ਫਿਕਰ ਨਾ ਕਰ, ਮੈਂ ਕਰਦੀ ਉਹਨਾਂ ਨਾਲ ਗੱਲ। ਇਹ ਕੀ ਗੱਲ ਹੋਈ ਹੈ, ਘਰੋਂ ਕੱਢਣਾ ਤੇ ਇਹਦਾ ਤਾਂ ਘਰ ਹੈਗਾ, ਸਭ ਕੁਝ ਇਹਦਾ ਹੈਗਾ, ਤੇ ਇਹਨੂੰ ਹੀ ਘਰੋਂ ਕੱਢਤਾ। ਮੈਂ ਕਰੂੰ ਗੱਲ, ਤੂੰ ਜਮਾ ਫਿਕਰ ਨਾ ਕਰ।
ਉਹ ਬਸ ਭੈਣੇ, ਮੈਂ ਨਹੀਂ ਹੁਣ ਘਰੇ ਜਾਣਾ ਹੈਗਾ। ਮੈਂ ਤਾਂ ਕੋਈ ਆਸ਼ਰਮ ਵਾਲਾ ਜਾਂ ਕੋਈ ਸੰਸਥਾ ਵਾਲੇ ਨੂੰ ਫੋਨ ਕਰਕੇ ਕਹਿਣਾ, ਮੈਂ ਤਾਂ ਹੁਣ ਉੱਥੇ ਜਾਊਂ ਸਿੱਧਾ ਆਪਦੇ ਕੱਪੜੇ ਲੈ ਕੇ।
ਅਸੀਂ ਤੈਨੂੰ ਕਿਤੇ ਨਹੀਂ ਜਾਣ ਦਿੰਦੇ, ਸਾਡੇ ਹੁੰਦੇ ਨਾ ਤੈਨੂੰ ਆਸ਼ਰਮ 'ਚ ਜਾਣ ਦਈਏ ਨਾ ਕਿਤੇ ਹੋਰ ਜਾਣ ਦਈਏ, ਅਸੀਂ ਆਪ ਤੈਨੂੰ ਰੱਖਾਂਗੇ ਇੱਥੇ। ਸਾਰੀ ਘਰ ਦਾ ਮਾਲਕ ਤੂੰ ਹੈ।
ਲੈ ਆਸ਼ਰਮ ਕਿਵੇਂ ਵਗ ਜਾਏਗਾ? ਤੇਰੀ ਭੈਣ ਮਰ ਗਈ ਹੈ, ਸਾਰੇ ਪਿੰਡ 'ਚ ਤੇਰੀ ਐਡੀ ਵੱਡੀ ਇੱਜ਼ਤ ਹੈ, ਤੈਨੂੰ ਬੋੜ ਬੋੜ ਕਰਕੇ ਲੋਕ ਇੰਨਾ ਸਸਰੀਆਂ ਕਰ ਬੁਲਾਉਣ, ਇੰਨੀ ਇੱਜ਼ਤ ਕਰਨ। ਨਾ ਮੈਂ ਕਰਦੀ ਹਾਂ ਸਾਰੀ ਗੱਲ, ਮੈਂ ਲੈ ਜੂੰਗੀ ਆਪਦੇ ਕੋਲੇ ਬਥੇਰਾ।
ਉਹ ਚਲੋ ਮਰਜ਼ੀ ਹੈ ਭੈਣੇ ਤੇਰੀ, ਦੇਖ ਲੈ ਜਿਵੇਂ ਕਰਨਾ, ਮੈਂ ਤਾਂ ਭਾਈ ਕੁਛ ਨਹੀਂ ਕਹਿੰਦਾ, ਦੇਖ ਲੈ ਜੇ ਆਉਂਦਾ ਲੋਟ ਤਾਂ।
ਦੇਖ ਬਾਈ, ਸਾਰਾ ਕੁਝ ਤੇਰੇ ਕੋਲੇ, ਇਹ ਤਾਂ ਭੱਜੇ ਫਿਰਨਗੇ, ਇਹ ਤਾਂ ਕਹਿਣਗੇ ਜ਼ਮੀਨ ਹੈ ਇਹਦੇ ਕੋਲੇ, ਤੇਰੇ ਕੋਲੇ ਪੈਨਸ਼ਨ, ਤੇਰੇ ਕੋਲੇ ਪੈਸੇ, ਤੇਰੇ ਕੋਲੇ। ਇਹ ਤਾਂ ਦੇਖੀ ਤਾਂ ਸਹੀ ਤੂੰ, ਆ ਜਾ, ਮੈਂ ਕਰਦੀ ਹਾਂ ਇਹਨਾਂ ਨਾਲ ਗੱਲ, ਖੜਾ ਹੋ ਆ ਜਾ।
ਚਲੋ ਭਾਈ।
ਸਤਿ ਸ਼੍ਰੀ ਅਕਾਲ ਭੂਆ ਜੀ। ਸਤਿ ਸ਼੍ਰੀ ਅਕਾਲ ਫੁੱਫੜ ਜੀ।
ਸਤਿ ਸ੍ਰੀ ਅਕਾਲ ਭਾਈ।
ਸਹੀ ਗੱਲ ਭਾਈ। ਕਿਵੇਂ ਫੁੱਫੜ ਤੇ ਭੂਆ ਨੂੰ ਦੇਖ ਕੇ ਮੂੰਹ ਜਿਹਾ ਉੱਡ ਗਿਆ ਭਾਈ?
ਐਹੀ ਜੀ ਤਾਂ ਕੋਈ ਗੱਲ ਨਹੀਂ ਫੁੱਫੜ ਜੀ।
ਐਡੀ ਹਿੰਮਤ ਤੁਹਾਡੀ, ਮੇਰੇ ਭਾਈ ਨੂੰ ਬਾਹਰ ਕੱਢਤਾ ਤੁਸੀਂ ਨੇ। ਘਰ ਤੁਹਾਡਾ ਗਾ ਇਹ? ਇਹਦਾ ਸੀ ਪਹਿਲਾਂ ਘਰ।
ਆਜੋ ਜੀ, ਸਾਰੇ ਜਾਣੇ ਬਹਿ ਕੇ ਗੱਲ ਕਰਦੇ ਆ, ਇੱਥੇ ਕਾਹਤੋਂ ਤੁਸੀਂ ਬੋਲੀ ਜਾਂਦੇ ਹੋ ਭੂਆ ਜੀ? ਆਜੋ ਅੰਦਰ ਆਜੋ।
ਹੁਣ ਤੁਹਾਨੂੰ ਗੱਲਾਂ ਦੀ ਪਤਾ ਲੱਗ ਗਿਆ ਕਰਨੀਆਂ ਦਾ।
ਆਏ ਭੂਆ ਜੀ, ਬਹਿ ਜਾਓ, ਮੈਂ ਪਾਣੀ ਲੈ ਕੇ ਆਉਣੀ ਆ ਤੁਹਾਡੇ ਵਾਸਤੇ।
ਲੈ ਕੇ ਆਉਂਦੀ ਆ ਹੁਣ ਪਾਣੀ। ਹੁਣ ਤਾਂ ਭੱਜੀ ਫਿਰੇਂਗੀ ਹੋਈ, ਦੇਖੀ ਤਾਂ ਸਹੀ ਤੇਰੇ ਨਾਲ ਕੀ ਬਣਦਾ ਹੈਗਾ। ਮੈਂ ਕਰੂੰਗੀ ਹੁਣ ਸਾਰੀ ਗੱਲ। ਇਹ ਕੀ ਗੱਲ ਹੋਈ? ਵੱਡੇ ਹੋਏ ਨੇ ਘਰਾਂ ਵਾਲੇ ਇਹ।
ਲੈ ਭੂਆ ਜੀ ਤਾਂ ਬਾਹਲਾ ਗੁੱਸੇ 'ਚ ਲੱਗਦੇ ਨੇ, ਪਾਣੀ ਲੈ ਕੇ ਜਾਵਾਂ ਛੇਤੀ ਦੇ ਨੇ। ਆ ਲਓ ਭੂਆ ਜੀ, ਪਾਣੀ ਪੀ ਲਓ।
ਲੈ ਜਾ ਆਪਦਾ ਪਾਣੀ, ਅਸੀਂ ਨਹੀਂ ਪੀਂਦੇ ਹੈਗੇ। ਬਣੀ ਐ ਪਾਣੀ ਦੀ। ਬਿੱਕਰ ਕਿੱਥੇ ਆਏ, ਦੱਸ ਸਾਨੂੰ।
ਬਿੱਕਰ ਤਾਂ ਹੀ ਗਵਾਂਢੀਆਂ ਦੇ ਖੇਤ ਗਿਆ ਸੀਗਾ, ਉਹਨਾਂ ਨੇ ਕੋਈ ਕੰਮ ਚੀਜ਼ ਮੰਗਾਈ ਹੋਣੀ ਘਰੋਂ, ਉਹ ਫੜਾਉਣ ਗਿਆ ਸੀਗਾ।
ਬੁਲਾ ਲੈ ਉਹਨੂੰ, ਅਸੀਂ ਗੱਲ ਕਰਨੀ ਹੈ ਉਹਦੇ ਨਾਲ।
ਕੋਈ ਨਾ ਭੂਆ ਜੀ, ਤੁਸੀਂ ਪਾਣੀ ਤਾਂ ਪੀ ਲੈਂਦੇ, ਮੈਂ ਕਰ ਦਿੰਦੀ ਫੋਨ।
ਨਾ ਸਾਡੇ ਕਿੱਥੇ ਪਾਣੀ ਲੰਘਦਾ, ਸਾਡੇ ਤਾਂ ਘੁੱਟ ਨਹੀਂ ਲੰਘਦੀ ਪਾਣੀ ਦੀ। ਭਾਈ ਤਾਂ ਸਾਡਾ ਰੋਂਦਾ ਫਿਰਦਾ ਉੱਥੇ ਸੜਕਾਂ ਤੇ।
ਚੱਲ ਕੋਈ ਨਾ ਭੂਆ ਜੀ, ਮੈਂ ਕਰਦੀ ਆ ਬਿੱਕਰ ਨੂੰ ਫੋਨ।
ਉਹ ਦੇਖ ਭਾਈ ਲੈ, ਤੁਹਾਡੇ ਮੂਹਰੇ ਤਾਂ ਨਹੀਂ ਬੋਲਦੇ ਹੈਗੇ, ਮੇਰੇ ਮੂਹਰੇ ਤਾਂ ਬਲਾਈ ਬੋਲਦੇ ਨੇ, ਬਲਾਈ ਕੁਛ ਕਹਿੰਦੇ ਨੇ। ਸਾਰਾ ਦਿਨ ਕਦੇ ਕਿੱਧਰ ਭੇਜਤਾ, ਕਦੇ ਕਿੱਧਰ ਭੇਜਤਾ। ਨਾਲੇ ਹੁਣ ਤੁਸੀਂ ਮੇਰਾ ਹੀਲਾ ਕਰਕੇ ਹੀ ਜਾਇਓ, ਮੈਂ ਤਾਂ ਆਪਦਾ ਬਾਹਰ ਅੰਦਰ ਹੀ ਰਹਿ ਪਊਂ ਕਿਤੇ, ਇਹ ਨਹੀਂ ਲੋਟ ਆਉਂਦਾ।
ਜਮੀ ਨਾ ਫਿਕਰ ਕਰ ਬਾਈ, ਮੈਂ ਸਾਰਾ ਕੁਝ ਕਰਕੇ ਹੀ ਜਾਊਂਗੀ, ਹੁਣ ਆਈ ਤਾਂ ਹੈਗੀ ਆ।
ਹੈਲੋ, ਹਾਂਜੀ ਹਾਂਜੀ, ਆ ਗਿਆ ਜੀ, ਆ ਗਿਆ, ਹਾਂ ਆ ਗਿਆ, ਆ ਗਿਆ। ਕਿਵੇਂ ਰਾਵਣ ਨੇ ਹਰ ਇੱਕ ਚੀਜ਼ ਫੋਨ ਕਰਿਆ, ਮੈਨੂੰ ਲੱਗਦਾ ਕੋਈ ਹੋਰ ਨਾ ਬੰਜ ਖੜਾ ਕਰਤਾ ਹੋਵੇ। ਚੱਲ ਦੇਖਦੇ ਆ ਮਨਾ ਕੀ ਬਣਦਾ। ਭੂਆ ਫੁੱਫੜ ਦਾ ਨੇ ਕੀ ਗੱਲ ਹੋ ਗਈ? ਸਤਿ ਸ਼੍ਰੀ ਅਕਾਲ ਭੂਆ। ਸਤਿ ਸ਼੍ਰੀ ਅਕਾਲ ਫੁੱਫੜ।
ਰਹਿਣ ਦੇ, ਸਤਿ ਸ੍ਰੀ ਅਕਾਲ ਦਾ ਬਣਿਆ ਗਿਆ ਨਾਲੇ ਪੈਰੀ ਹੱਥਾਂ ਦਾ। ਆ ਪਿਓ ਤਾਂ ਬਾਹਰ ਕੱਢਤਾ, ਮੇਰੇ ਪੈਰੀ ਹੱਥ ਕੀ ਕਰਨਗੇ ਤੈਨੂੰ? ਹੈ ਤੈਨੂੰ ਐ ਨਹੀਂ ਆਇਆ ਵੀ ਮੇਰੇ ਪਿਓ ਨੇ ਸਾਰੀ ਉਮਰ ਇੱਥੇ ਕੱਢ ਲਈ, ਹੁਣ ਮੈਂ ਘਰੋਂ ਕੱਢਦਾ। ਸ਼ਰਮ ਹੀ ਨਹੀਂ ਆਉਂਦੀ ਸੋਨੂੰ?
ਨਾ ਭੂਆ, ਨਾ ਫੁੱਫੜ, ਮੈਂ ਨਹੀਂ ਬਾਪੂ ਨੂੰ ਘਰੋਂ ਕੱਢਿਆ ਹੈਗਾ। ਉਹ ਰਾਵਣ ਦੱਸਦੀ ਸੀਗੀ ਅੱਗੇ ਭੈਣ ਆਈ ਸੀਗੀ, ਬਾਪੂ ਨੂੰ ਨਾਲ ਲੈ ਗਈ।
ਨਾ ਭੈਣ ਤਾਂ ਲੈ ਗਈ ਤੀ, ਤੁਹਾਡਾ ਹੱਕ ਨਹੀਂ ਬਣਦਾ ਤੀ? ਤੇਰਾ ਤਾਂ ਹੱਕ ਬਣਦਾ ਸੀ, ਉਹ ਤਾਂ ਬਗਾਨੀ ਧੀ ਤੀਗੀ ਹੈ ਵੀ ਜਾ ਕੇ ਮੈਂ ਲਿਆਵਾਂ ਜਾਂ ਮੈਂ ਕੋਈ ਫੋਨ ਕਰਾਂ, ਕੋਈ ਗੱਲ ਤਾਂ ਕਰਾਂ। ਮੈਨੂੰ ਤਾਂ ਹੁਣ ਉਰੇ ਆ ਕੇ ਪਤਾ ਲੱਗਿਆ ਇਹ ਗੱਲਾਂ ਦਾ।
ਨਾ ਭੂਆ ਜੀ, ਉਹਦੇ ਰਾਣੀ ਭੈਣ ਆਈ ਸੀਗੀ, ਮੈਂ ਬਾਪੂ ਨੂੰ ਗਾਜਰਾਂ ਲੈਣ ਭੇਜਦੀ ਸੀ ਤੇ ਰਾਣੀ ਭੈਣ ਮੋੜ ਲਿਆਈ ਤੇ ਮੈਨੂੰ ਕਹਿੰਦੀ ਆ ਕਿ ਤੂੰ ਇਹ ਕੋਈ ਉਮਰ ਹੈ ਇਹਦੀ? ਫਿਰ ਹੁਣ ਜਦੋਂ ਇਹ ਨਹੀਂ ਘਰੇ ਹੁੰਦਾ, ਹੋਰ ਮੈਂ ਬਾਪੂ ਨੂੰ ਕਹਾਂ, ਹੋਰ ਕਿਹਨੂੰ ਕਹਾਂ? ਮੈਂ ਤਾਂ ਸਹੀ ਕਿਹਾ ਸੀਗਾ ਤੇ ਭੂਆ ਮੈਨੂੰ ਆਹ ਉਹ ਪੁੱਠਾ ਸਿੱਧਾ ਬੋਲੀ ਭੈਣ, ਤੇ ਉਹ ਕਹਿੰਦੀ ਮੈਂ ਲੈ ਕੇ ਜਾਨੀ ਹੈਗੀ। ਮੈਂ ਕਿਹਾ ਭਾਈ ਲੈ ਜਾ, ਹੋਰ ਮੈਂ ਕੀ ਕਹਾਂ ਹੁਣ?
ਭੂਆ, ਇੱਕ ਗੱਲ ਹੋਰ ਹੈ, ਫੋਨ ਤਾਂ ਮੈਂ ਕਰ ਲੈਂਦਾ ਭੈਣ ਨੂੰ, ਉਹਨੇ ਮੈਥੋਂ ਮੰਗਿਆ ਸੀ 50,000 ਰੁਪਈਆ, ਮੈਂ ਤਾਂ ਨਹੀਂ ਫੋਨ ਕਰਿਆ, ਮੈਂ ਕਿਹਾ ਦੁਬਾਰੇ ਨਾ ਮੈਨੂੰ ਪੈਸੇ ਨੂੰ ਕਹਿ ਦੇ।
ਕਿਤੇ ਰਹੇ ਰਾਣੀ, ਕਿਤੇ ਰਹਿ ਤੂੰ, ਢਿੱਡ ਦੇ ਜੰਮਿਆਂ ਨੇ ਤਾਂ ਸਾਂਭਿਆ ਨਹੀਂਗਾ, ਮੇਰੇ ਤਾਂ ਇਹ ਨਾਲ ਦਾ ਜੰਮਿਆ ਹੋਇਆ ਹੈਗਾ, ਮੈਂ ਸਾਂਭੂਗੀ ਹੁਣ ਇਹਨੂੰ, ਮੈਂ ਲੈ ਕੇ ਜਾਊਂਗੀ।
ਦੱਸੋ ਭਾਈ, ਤੁਸੀਂ ਸਾਂਭੋਗੇ ਕਿ ਨਹੀਂ? ਨਾ ਤੁਹਾਨੂੰ ਫਿਰ ਜ਼ਮੀਨ ਚੋਂ ਖੁੱਡ ਮਿਲਣਾ, ਨਾ ਘਰ ਚੋਂ ਖੁੱਡ ਮਿਲਣਾ, ਫੇਰ ਨਾ ਕਹੋ ਵੀ ਫੁੱਫੜ ਲੈ ਗਿਆ।
ਫੁੱਫੜ, ਪਹਿਲੀ ਗੱਲ ਜੇ ਤੁਹਾਨੂੰ ਲੱਗਦਾ ਸਾਥੋਂ ਗਲਤੀ ਹੋ ਗਈ, ਅਸੀਂ ਮਾਫੀ ਮੰਗਦੇ।
ਨਹੀਂ ਭੂਆ ਜੀ, ਅਸੀਂ ਮਾਫੀ ਮੰਗਦੇ ਆਂ। ਬਾਪੂ ਜੀ, ਸਾਨੂੰ ਮਾਫ ਕਰ ਦਿਓ, ਸਾਥੋਂ ਗਲਤੀ ਹੋ ਗਈ।
ਦੇਖ, ਜਿਹੜਾ ਸਿਆਣਾ ਬੰਦਾ ਹੁੰਦਾ ਨਾ, ਉਹ ਘਰ ਦਾ ਜਿੰਦਾ ਹੁੰਦਾ ਹੈਗਾ ਹੈ। ਜੇ ਇਹਨੂੰ ਨਹੀਂ ਆਪਾਂ ਬਖਸ਼ਾਂਗੇ ਜਾਂ ਇਹਦੀ ਨਹੀਂ ਸੇਵਾ ਕਰਾਂਗੇ, ਪਰਮਾਤਮਾ ਵੀ ਖੁਸ਼ ਨਹੀਂ ਹੁੰਦਾ ਹੈਗਾ।
ਸਹੀ ਗੱਲ ਹੈ ਭੂਆ ਜੀ ਤੁਹਾਡੀ, ਸਾਥੋਂ ਬਹੁਤ ਵੱਡੀ ਗਲਤੀ ਹੋਈ ਹੈ। ਗਲਤੀ ਮਾਫੀ ਦੇ ਲਾਇਕ ਤਾਂ ਹੈ ਨਹੀਂਗੀ, ਪਰ ਫਿਰ ਵੀ ਅਸੀਂ ਤੁਹਾਤੋਂ ਮਾਫੀ ਮੰਗਦੇ ਆ, ਬਾਪੂ ਤੋਂ ਵੀ ਅਸੀਂ ਮਾਫੀ ਮੰਗਦੇ ਆ। ਅੱਗੇ ਤੋਂ ਤੁਹਾਨੂੰ ਕੋਈ ਲਾਂਭਾ ਨਹੀਂ ਆਉਂਦਾ ਸਾਡਾ। ਚਲ ਠੀਕ ਹੈ ਜੀ, ਮੈਂ ਚਾਹ ਬਣਾ ਕੇ ਲਿਆਉਣੀ। ਬਾਪੂ ਜੀ, ਤੁਸੀਂ ਫਿੱਕੀ ਚਾਹ ਪੀਓਗੇ?
ਹਾਂ, ਫਿੱਕੀ ਲਿਆ ਦਿਓ ਭਾਈ। ਚਲੋ ਭਾਈ, ਇਹਨਾਂ ਨੂੰ ਸਮਝ ਤਾਂ ਆ ਗਈ ਤੁਹਾਡੇ ਆਉਣ ਨਾਲ, ਚਲ ਇੰਨੀ ਬਹੁਤ ਹੈਗਾ। ਚਲ ਫਿਰ ਵੀ ਆਪਦੇ ਜਵਾਕ ਨੇ ਭਾਈ, ਚੱਲ ਜਿਹੇ ਜੀ ਕਰਦੇ ਨੇ, ਚੱਲ ਕੋਈ ਗੱਲ ਨਹੀਂ, ਫਿਰ ਰਹਿਣਗੇ ਤਾਂ ਫਿਰ ਵੀ ਆਪਦੇ।
ਆਪਦੇ ਹੀ ਆ।
ਚੱਲ ਹਾਂ, ਇਹਨਾਂ ਨੂੰ ਮਾਫ ਕਰ ਦਿੰਦੇ ਆ ਭਾਈ, ਕੋਈ ਗੱਲ ਨਹੀਂ।
ਠੀਕ ਹੈ, ਚਲੋ।
ਸਤਿ ਸ੍ਰੀ ਅਕਾਲ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੁਸੀਂ ਜੁੜੇ ਹੋ ਜੀ Pendu Parivar ਦੇ ਨਾਲ। ਜਿਨ੍ਹਾਂ ਜਿਨ੍ਹਾਂ ਨੇ ਸਾਡੀ ਵੀਡੀਓ ਨੂੰ ਐਪਰੀਸ਼ੀਏਟ ਕੀਤਾ ਜੀ, ਬਹੁਤ ਬਹੁਤ ਧੰਨਵਾਦ ਉਹਨਾਂ ਦਾ। ਅੱਗੇ ਤੋਂ ਵੀ ਸਾਨੂੰ ਇਸੇ ਤਰ੍ਹਾਂ ਸਪੋਰਟ ਕਰਦੇ ਰਹੋ ਜੀ। ਲਾਇਕ, ਸਬਸਕ੍ਰਾਈਬਰ ਤੇ ਕਮੈਂਟ ਕਰਨਾ ਨਾ ਭੁੱਲਿਆ ਕਰੋ ਜੀ। ਹੁਣ ਹੈ ਜੀ ਕਮੈਂਟਾਂ ਦੀ ਵਾਰੀ।
ਜਿਨ੍ਹਾਂ ਨੇ ਸਾਡੀ ਵੀਡੀਓ ਨੂੰ ਸੋਹਣੇ ਸੋਹਣੇ ਕਮੈਂਟ ਕੀਤੇ, ਉਹਨਾਂ ਦੇ ਨਾਮ ਇਸ ਪ੍ਰਕਾਰ ਨੇ: ਸਿਮਰਜੀਤ ਕੌਰ, ਗੁਰਪ੍ਰੀਤ ਸਿੰਘ, ਸੁਖਮੀਨ, ਹਰਮਨਦੀਪ, ਸੁਰਿੰਦਰ ਸ਼ਰਮਾ, ਜਸਵੀਰ ਕੌਰ, ਦਲਜੀਤ ਕੌਰ ਗਰੇਵਾਲ USA, Saina, Beena Rani, Kulwinder Singh, Gobind Ram, Harjeet Kaur Cheeka, Inderjit Singh, Gurpreet Singh. ਇਹਨਾਂ ਨੇ ਵਧੀਆ ਕਮੈਂਟ ਕੀਤੇ, ਸਾਨੂੰ ਉਹਨਾਂ ਦੇ ਨਾਂ ਬੋਲੇ ਨੇ ਜੀ। ਜਿਹੜਾ ਸਾਡੀ ਅਗਲੀ ਵੀਡੀਓ 'ਚ ਵਧੀਆ ਕਮੈਂਟ ਕਰੂਗਾ, ਉਹ ਅਸੀਂ ਅਗਲੀ ਵੀਡੀਓ 'ਚ ਉਹਨਾਂ ਦੇ ਨਾਂ ਇਸੇ ਤਰ੍ਹਾਂ ਹੀ ਬੋਲਾਂਗੇ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।